ਬਿਆਨ ਆਇਆ ਹੈ। news eighteen ਦੇ ਸ਼ੋਅ newsroom kathera ਦੇ ਵਿੱਚ ਰੰਧਾਵਾ ਦਾ ਬਿਆਨ ਆਇਆ। ਉਹਨਾਂ ਨੇ ਬੋਲਿਆ ਕਿ ਸੁਖਬੀਰ ਬਾਦਲ ਤੋਂ ਬਿਨਾਂ ਸ਼੍ਰੋਮਣੀ akali dal ਚੱਲ ਵੀ ਨਹੀਂ ਸਕਦਾ। ਯਾਨੀ ਕਿ ਉਹਨਾਂ ਦਾ ਕਹਿਣਾ ਹੈ ਸੁਖਬੀਰ ਬਾਦਲ ਦੇ ਹੱਥ ਜੇਕਰ ਵਾਗਡੋਰ ਹੈ ਤਾਂ ਸ਼੍ਰੋਮਣੀ akali dal ਚੱਲ ਰਿਹਾ ਹੈ ਔਰ ਸੁਖਬੀਰ ਬਾਦਲ ਤੋਂ ਬਿਨਾਂ ਸ਼੍ਰੋਮਣੀ akali dal ਚੱਲ ਨਹੀਂ ਸਕਦਾ। ਸੁਖਬੀਰ ਬਾਦਲ ਨੂੰ ਆਪਣੇ ਸਲਾਹਕਾਰਾਂ ਬਾਰੇ ਸੋਚਣਾ ਪਵੇਗਾ, ਉਹਨਾਂ ਨੇ ਕਿਹਾ। ਸੁਖਬੀਰ ਬਾਦਲ ਦਾ ਪਾਰਟੀ ਤੇ ਨਹੀਂ ਕੰਟਰੋਲ, ਉਹਨਾਂ ਨੇ ਕਿਹਾ, ਇਸ ਲਈ ਪੰਜਾਬ ਦੇ ਵਿੱਚ akali dal ਕਮਜ਼ੋਰ ਹੋਇਆ ਹੈ। ਤਾਂ ਆਦੇਸ਼ ਪ੍ਰਤਾਪ ਨੂੰ ਪਾਰਟੀ ਚੋਂ ਕੱਢਣਾ ਸੁਖਬੀਰ ਦਾ ਸੁਸਾਈਡਲ ਸਟੈਪ ਦੱਸ ਰਹੇ ਨੇ ਰੰਧਾਵਾ। ਤਾਂ ਗਲਤੀਆਂ ਜਿਹੜੀਆਂ ਹੋਈਆਂ ਨੇ ਉਹ ਜ਼ਰੂਰ ਜ਼ਿਕਰ ਕਰ ਰਹੇ ਨੇ, ਜੋ ਸੁਖਬੀਰ ਬਾਦਲ ਤੋਂ ਗਲਤੀਆਂ ਹੋਈਆਂ ਉਹਨਾਂ ਦੇ ਮੁਤਾਬਿਕ, ਪਰ akali dal ਸੁਖਬੀਰ ਬਾਦਲ ਤੋਂ ਬਿਨਾਂ ਚੱਲ ਜਾਏਗਾ, ਇਹ ਉਹਨਾਂ ਦਾ ਕਹਿਣਾ ਹੈ ਕਿ ਅਜਿਹਾ ਨਹੀਂ ਹੋ ਸਕਦਾ।
ਤੁਹਾਨੂੰ ਲੱਗਦਾ ਕਿ akali dal ਦਾ ਪੰਜਾਬ 'ਚ ਮਜ਼ਬੂਤ ਹੋਣਾ ਜ਼ਰੂਰੀ ਹੈ?
ਮੈਂ ਬਿਲਕੁਲ
ਇਹ ਸਾਰੇ ਕਾਂਗਰਸੀ ਕਹਿੰਦੇ ਨੇ, ਇਹ ਜਿਹੜੇ ਆਪੋਜੀਸ਼ਨ ਵਾਲੇ ਲੀਡਰ ਨੇ, ਚਾਹੇ ਕਾਂਗਰਸ ਹੋਵੇ ਕੋਈ ਹੋਰ ਪਾਰਟੀ ਦੇ ਲੀਡਰ ਨਾਲ ਗੱਲ ਕਰ ਲਓ, ਕਹਿੰਦੇ akali dal ਮਜ਼ਬੂਤ ਹੋਣਾ ਚਾਹੀਦਾ।
ਨਹੀਂ, ਜਿਹਨੂੰ ਵੇਖੋ, ਜਿਹਨੂੰ ਤੇ ਪੰਜਾਬ ਨਾਲ ਪਿਆਰ ਆ ਉਹ ਤੇ ਜ਼ਰੂਰ ਕਹੇਗਾ।
ਹੂੰ ਅੱਛਾ, ਕਮਜ਼ੋਰ ਕਿਉਂ ਹੈ?
ਮੇਰਾ ਖਿਆਲ ਹੈ ਸੁਖਬੀਰ ਬਾਦਲ ਦਾ ਕੰਟਰੋਲ ਹੈ ਨਹੀਂ, ਔਰ ਜਿਸ ਤਰੀਕੇ
ਨਹੀਂ, ਉਹ ਤਾਂ ਪੂਰਾ ਕੰਟਰੋਲ ਹੈ, ਕੋਈ ਪਾਰਟੀ ਦੇ ਵਿੱਚ ਬੋਲਦਾ ਨਹੀਂ ਕਿ ਪ੍ਰਧਾਨ ਬਦਲ ਦਿਓ, ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਕੋਈ ਨਹੀਂ ਬੋਲਿਆ, ਇਹਦਾ ਮਤਲਬ ਹੈ ਫੁੱਲ ਕੰਟਰੋਲ।
ਨਹੀਂ ਨਹੀਂ ਮੈਂ ਇਹਨੂੰ ਆਪਾਂ ਇਹਨੂੰ ਆਪਾਂ ਕੰਟਰੋਲ ਨਹੀਂ ਕਿਹਾ ਜਾ ਸਕਦਾ, ਇਹਨੂੰ ਬੁਜ਼ਦਿਲੀ ਕਿਹਾ ਜਾ ਸਕਦਾ ਕਿ ਉਹ ਬੁਜ਼ਦਿਲ ਬਣ ਗਏ ਨੇ। ਔਰ ਮੈਂ ਜਿਹੜੀ ਜੋ ਮੈਂ ਦੇਖਿਆ ਕਿ
ਜਿਹੜੇ ਸੁਖਬੀਰ ਬਾਦਲ ਦੇ ਖਿਲਾਫ ਨਹੀਂ ਬੋਲ ਰਹੇ ਉਹਨਾਂ ਬਾਰੇ ਕਹਿ ਰਹੇ ਹੋ ਤੁਸੀਂ?
ਹਾਂ ਬਿਲਕੁਲ, ਨਹੀਂ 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 ਮੈਂ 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 ਸੁਖਬੀਰ ਬਾਦਲ ਦੇ ਅਸਤੀਫੇ ਦੀ ਮੰਗ ਨਹੀਂ ਕਰਨੀ ਚਾਹੁੰਦਾ।
ਜੀ।
ਸੁਖਬੀਰ ਬਾਦਲ ਤੋਂ ਬਿਨਾਂ akali dal ਚੱਲ ਵੀ ਨਹੀਂ ਸਕਦਾ, ਇਹ ਗੱਲ ਨੋਟ ਕਰ,
ਅੱਛਾ, ਇਹ ਵੀ ਇੰਪੋਰਟੈਂਟ ਹੈ। ਫਿਰ ਪ੍ਰਧਾਨ ਤਾਂ ਤੁਹਾਨੂੰ ਲੱਗਦਾ ਉਹੀ ਰਹਿਣਗੇ?
ਇਹ ਵੀ ਇੰਪੋਰਟੈਂਟ ਹੈ। ਨਹੀਂ, ਮੈਨੂੰ ਨਹੀਂ ਪਤਾ ਕੌਣ ਰਹੇਗਾ।
ਹੂੰ
ਸੁਖਬੀਰ ਬਾਦਲ ਤੋਂ ਬਿਨਾਂ ਇਹਨੂੰ ਪੰਜਾਬ ਦਾ akali dal ਕਦੀ ਐਕਸੈਪਟ ਨਹੀਂ ਕਰੇਗਾ ਦੂਸਰੇ ਲੀਡਰ ਨੂੰ।
ਨਹੀਂ ਚੱਲ। ਹੂੰ
ਔਰ ਸੁਖਬੀਰ ਬਾਦਲ ਨੂੰ ਆਪਣੇ ਜਿਹੜੇ ਉਹਦੇ ਐਡਵਾਈਜ਼ਰ ਨੇ ਉਹਨਾਂ ਬਾਰੇ ਸੋਚਣਾ ਪਏਗਾ, ਕਿਤੇ ਕਿਸੇ ਦੂਸਰੇ ਨਾਲ ਤਾਂ ਨਹੀਂ ਰਲ ਗਏ ਕਿ ਮੈਨੂੰ ਮਿਸਗਾਈਡ ਕਰ ਰਹੇ ਨੇ।
ਹੂੰ
akali dal ਚੋਂ ਆਦੇਸ਼ ਪ੍ਰਤਾਪ ਦਾ ਕੱਢਣਾ ਇਹਦਾ ਸੁਸਾਈਡਲ ਸਟੈਪ ਸੀ ਉਸ ਦਿਨ।
ਤੁਹਾਨੂੰ ਲੱਗਦਾ ਕਿ akali dal ਦਾ ਪੰਜਾਬ 'ਚ ਮਜ਼ਬੂਤ ਹੋਣਾ ਜ਼ਰੂਰੀ ਹੈ? ਇਹ ਸਾਰੇ ਕਾਂਗਰਸੀ ਕਹਿੰਦੇ ਨੇ, ਇਹ ਜਿਹੜੇ ਆਪੋਜੀਸ਼ਨ ਵਾਲੇ ਲੀਡਰ ਨੇ, ਚਾਹੇ ਕਾਂਗਰਸ ਹੋਵੇ ਕੋਈ ਹੋਰ ਪਾਰਟੀ ਦੇ ਲੀਡਰ ਨਾਲ ਗੱਲ ਕਰ ਲਓ, ਕਹਿੰਦੇ akali dal ਮਜ਼ਬੂਤ ਹੋਣਾ ਚਾਹੀਦਾ।
ਮੈਂ ਬਿਲਕੁਲ ਨਹੀਂ, ਜਿਹਨੂੰ ਵੇਖੋ, ਜਿਹਨੂੰ ਤੇ ਪੰਜਾਬ ਨਾਲ ਪਿਆਰ ਆ ਉਹ ਤੇ ਜ਼ਰੂਰ ਕਹੇਗਾ।
ਹੂੰ ਅੱਛਾ, ਕਮਜ਼ੋਰ ਕਿਉਂ ਹੈ?
ਮੇਰਾ ਖਿਆਲ ਹੈ ਸੁਖਬੀਰ ਬਾਦਲ ਦਾ ਕੰਟਰੋਲ ਹੈ ਨਹੀਂ, ਔਰ ਜਿਸ ਤਰੀਕੇ
ਨਹੀਂ, ਉਹ ਤਾਂ ਪੂਰਾ ਕੰਟਰੋਲ ਹੈ, ਕੋਈ ਪਾਰਟੀ ਦੇ ਵਿੱਚ ਬੋਲਦਾ ਨਹੀਂ ਕਿ ਪ੍ਰਧਾਨ ਬਦਲ ਦਿਓ, ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਕੋਈ ਨਹੀਂ ਬੋਲਿਆ, ਇਹਦਾ ਮਤਲਬ ਹੈ ਫੁੱਲ ਕੰਟਰੋਲ।
ਨਹੀਂ ਨਹੀਂ ਮੈਂ ਇਹਨੂੰ ਆਪਾਂ ਇਹਨੂੰ ਆਪਾਂ ਕੰਟਰੋਲ ਨਹੀਂ ਕਿਹਾ ਜਾ ਸਕਦਾ, ਇਹਨੂੰ ਬੁਜ਼ਦਿਲੀ ਕਿਹਾ ਜਾ ਸਕਦਾ ਕਿ ਉਹ ਬੁਜ਼ਦਿਲ ਬਣ ਗਏ ਨੇ। ਔਰ ਮੈਂ ਜਿਹੜੀ ਜੋ ਮੈਂ ਦੇਖਿਆ ਕਿ
ਜਿਹੜੇ ਸੁਖਬੀਰ ਬਾਦਲ ਦੇ ਖਿਲਾਫ ਨਹੀਂ ਬੋਲ ਰਹੇ ਉਹਨਾਂ ਬਾਰੇ ਕਹਿ ਰਹੇ ਹੋ ਤੁਸੀਂ?
ਹਾਂ ਬਿਲਕੁਲ, ਨਹੀਂ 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 ਮੈਂ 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 ਸੁਖਬੀਰ ਬਾਦਲ ਦੇ ਅਸਤੀਫੇ ਦੀ ਮੰਗ ਨਹੀਂ ਕਰਨੀ ਚਾਹੁੰਦਾ।
ਜੀ।
ਸੁਖਬੀਰ ਬਾਦਲ ਤੋਂ ਬਿਨਾਂ akali dal ਚੱਲ ਵੀ ਨਹੀਂ ਸਕਦਾ, ਇਹ ਗੱਲ ਨੋਟ ਕਰ,
ਅੱਛਾ, ਇਹ ਵੀ ਇੰਪੋਰਟੈਂਟ ਹੈ। ਫਿਰ ਪ੍ਰਧਾਨ ਤਾਂ ਤੁਹਾਨੂੰ ਲੱਗਦਾ ਉਹੀ ਰਹਿਣਗੇ?
ਇਹ ਵੀ ਇੰਪੋਰਟੈਂਟ ਹੈ। ਨਹੀਂ, ਮੈਨੂੰ ਨਹੀਂ ਪਤਾ ਕੌਣ ਰਹੇਗਾ।
ਹੂੰ।
ਸੁਖਬੀਰ ਬਾਦਲ ਤੋਂ ਬਿਨਾਂ ਇਹਨੂੰ ਪੰਜਾਬ ਦਾ akali dal ਕਦੀ ਐਕਸੈਪਟ ਨਹੀਂ ਕਰੇਗਾ ਦੂਸਰੇ ਲੀਡਰ ਨੂੰ।
ਨਹੀਂ ਚੱਲ। ਹੂੰ
ਔਰ ਸੁਖਬੀਰ ਬਾਦਲ ਨੂੰ ਆਪਣੇ ਜਿਹੜੇ ਉਹਦੇ ਐਡਵਾਈਜ਼ਰ ਨੇ, ਉਹਨਾਂ ਬਾਰੇ ਸੋਚਣਾ ਪਏਗਾ, ਕਿਤੇ ਕਿਸੇ ਦੂਸਰੇ ਨਾਲ ਤਾਂ ਨਹੀਂ ਰਲ ਗਏ ਕਿ ਮੈਨੂੰ ਮਿਸਗਾਈਡ ਕਰ ਰਹੇ ਨੇ।
ਹੂੰ
akali dal ਚੋਂ ਆਦੇਸ਼ ਪ੍ਰਤਾਪ ਦਾ ਕੱਢਣਾ ਇਹਦਾ ਸੁਸਾਈਡਲ ਸਟੈਪ ਸੀ ਉਸ ਦਿਨ।
ਤਾਂ ਸੁਖਬੀਰ ਬਾਦਲ ਦਾ ਇਹ ਬਿਆਨ ਇਸ ਲਈ ਵੀ ਅਹਿਮ ਹੈ ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ akali dal ਦੀ ਹਾਰ ਤੋਂ ਬਾਅਦ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਪਾਰਟੀ 'ਚ ਘਮਾਸਾਨ ਛਿੜਿਆ ਹੋਇਆ ਹੈ। ਪਿਛਲੇ ਦਿਨੀ ਅਕਾਲੀ ਆਗੂ ਚਰਨਜੀਤ ਬਰਾੜ ਨੇ ਇੱਕ ਚਿੱਠੀ ਜਾਰੀ ਕੀਤੀ ਸੀ। ਇਸ ਦੇ ਵਿੱਚ ਉਹਨਾਂ ਪੰਜ ਪ੍ਰਧਾਨ ਬਣਾਉਣ ਦੀ ਗੱਲ ਕੀਤੀ ਸੀ। ਉਸ ਤੋਂ ਬਾਅਦ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ। ਇਸ ਤੋਂ ਇਸ ਦੇ ਮਗਰੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਸੁਖਬੀਰ ਬਾਦਲ ਦੀ ਪ੍ਰਧਾਨਗੀ 'ਚ ਭਰੋਸੇ ਦੀ ਗੱਲ ਕਹੀ ਗਈ। ਹਾਲਾਂਕਿ ਹੁਣ ਭਰੋਸੇ ਦੀ ਮਤੇ ਤੇ ਵੀ ਨਵਾਂ ਵਿਵਾਦ ਸ਼ੁਰੂ ਹੋਇਆ ਹੈ। akali dal ਦੇ ਸੀਨੀਅਰ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਨੇ ਇਸ ਨੂੰ ਲੈ ਕੇ ਸਵਾਲ ਚੁੱਕੇ।
ਸੁਖਬੀਰ ਬਾਦਲ
ਤੁਹਾਨੂੰ ਲੱਗਦਾ ਕਿ akali dal ਦਾ ਪੰਜਾਬ 'ਚ ਮਜ਼ਬੂਤ ਹੋਣਾ ਜ਼ਰੂਰੀ ਹੈ? ਇਹ ਸਾਰੇ ਕਾਂਗਰਸੀ ਕਹਿੰਦੇ ਨੇ।
ਮੈਂ ਬਿਲਕੁਲ
ਇਹ ਜਿਹੜੇ ਆਪੋਜੀਸ਼ਨ ਵਾਲੇ ਲੀਡਰ ਨੇ, ਚਾਹੇ ਕਾਂਗਰਸ ਹੋਵੇ, ਕੋਈ ਹੋਰ ਪਾਰਟੀ ਦੇ ਲੀਡਰ ਨਾਲ ਗੱਲ ਕਰ ਲਓ, ਕਹਿੰਦੇ akali dal ਮਜ਼ਬੂਤ ਹੋਣਾ ਚਾਹੀਦਾ।
ਨਹੀਂ, ਜਿਹਨੂੰ ਵੇਖੋ, ਜਿਹਨੂੰ ਤੇ ਪੰਜਾਬ ਨਾਲ ਪਿਆਰ ਆ ਉਹ ਤੇ ਜ਼ਰੂਰ ਕਹੇਗਾ।
ਹੂੰ ਅੱਛਾ, ਕਮਜ਼ੋਰ ਕਿਉਂ ਹੈ?
ਮੇਰੇ ਖਿਆਲ ਸੁਖਬੀਰ ਬਾਦਲ ਦਾ ਕੰਟਰੋਲ ਹੈ ਨਹੀਂ। ਔਰ ਜਿਸ ਤਰੀਕੇ
ਨਹੀਂ, ਉਹ ਤਾਂ ਪੂਰਾ ਕੰਟਰੋਲ ਹੈ, ਕੋਈ ਪਾਰਟੀ ਦੇ ਵਿੱਚ ਬੋਲਦਾ ਨਹੀਂ ਕਿ ਪ੍ਰਧਾਨ ਬਦਲ ਦਿਓ। ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਕੋਈ ਨਹੀਂ ਬੋਲਿਆ, ਇਹਦਾ ਮਤਲਬ ਹੈ ਫੁੱਲ ਕੰਟਰੋਲ।
ਨਹੀਂ ਨਹੀਂ ਮੈਂ ਇਹਨੂੰ ਇਹਨੂੰ ਆਪਾਂ ਇਹਨੂੰ ਆਪਾਂ ਕੰਟਰੋਲ ਨਹੀਂ ਕਿਹਾ ਜਾ ਸਕਦਾ, ਇਹਨੂੰ ਬੁਜ਼ਦਿਲੀ ਕਿਹਾ ਜਾ ਸਕਦਾ ਕਿ ਉਹ ਬੁਜ਼ਦਿਲ ਬਣ ਗਏ ਨੇ। ਔਰ ਮੈਂ ਜਿਹੜੀ ਜੋ ਮੈਂ ਦੇਖਿਆ ਕਿ
ਜਿਹੜੇ ਸੁਖਬੀਰ ਬਾਦਲ ਦੇ ਖਿਲਾਫ ਨਹੀਂ ਬੋਲ ਰਹੇ, ਉਹਨਾਂ ਬਾਰੇ ਕਹਿ ਰਹੇ ਹੋ ਤੁਸੀਂ?
ਹਾਂ ਬਿਲਕੁਲ, ਨਹੀਂ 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 ਮੈਂ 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 ਸੁਖਬੀਰ ਬਾਦਲ ਦੇ ਅਸਤੀਫੇ ਦੀ ਮੰਗ ਨਹੀਂ ਕਰਨੀ ਚਾਹੁੰਦਾ।
ਜੀ।
ਸੁਖਬੀਰ ਬਾਦਲ ਤੋਂ ਬਿਨਾਂ akali dal ਚੱਲ ਵੀ ਨਹੀਂ ਸਕਦਾ, ਇਹ ਗੱਲ ਨੋਟ ਕਰ,
ਅੱਛਾ, ਇਹ ਵੀ ਇੰਪੋਰਟੈਂਟ ਹੈ। ਫਿਰ ਪ੍ਰਧਾਨ ਤਾਂ ਤੁਹਾਨੂੰ ਲੱਗਦਾ ਉਹੀ ਰਹਿਣਗੇ?
ਇਹ ਵੀ ਇੰਪੋਰਟੈਂਟ ਹੈ। ਨਹੀਂ, ਮੈਨੂੰ ਨਹੀਂ ਪਤਾ ਕੌਣ ਰਹੇਗਾ।
ਹੂੰ
ਸੁਖਬੀਰ ਬਾਦਲ ਤੋਂ ਬਿਨਾਂ ਇਹਨੂੰ ਪੰਜਾਬ ਦਾ akali dal ਕਦੀ ਐਕਸੈਪਟ ਨਹੀਂ ਕਰੇਗਾ ਦੂਸਰੇ ਲੀਡਰ ਨੂੰ।
ਨਹੀਂ ਚੱਲ। ਹੂੰ
ਔਰ ਸੁਖਬੀਰ ਬਾਦਲ ਨੂੰ ਆਪਣੇ ਜਿਹੜੇ ਉਹਦੇ ਐਡਵਾਈਜ਼ਰ ਨੇ, ਉਹਨਾਂ ਬਾਰੇ ਸੋਚਣਾ ਪਏਗਾ, ਕਿਤੇ ਕਿਸੇ ਦੂਸਰੇ ਨਾਲ ਤਾਂ ਨਹੀਂ ਰਲ ਗਏ ਕਿ ਮੈਨੂੰ ਮਿਸਗਾਈਡ ਕਰ ਰਹੇ ਨੇ।
ਹੂੰ।
akali dal ਚੋਂ ਆਦੇਸ਼ ਪ੍ਰਤਾਪ ਦਾ ਕੱਢਣਾ ਇਹਦਾ ਸੁਸਾਈਡਲ ਸਟੈਪ ਸੀ ਉਸ ਦਿਨ।
ਤਾਂ news18 ਦੇ ਸ਼ੋਅ ਦੇ ਵਿੱਚ ਦਾਅਵਾ ਕੀਤਾ ਸੁਖਜਿੰਦਰ ਰੰਧਾਵਾ ਨੇ, ਔਰ ਸੁਖਜਿੰਦਰ ਰੰਧਾਵਾ ਦਾ ਇਹ ਬਿਆਨ ਇਸ ਲਈ ਵੀ ਅਹਿਮ ਹੈ ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ akali dal ਦੀ ਹਾਰ ਤੋਂ ਬਾਅਦ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਪਾਰਟੀ 'ਚ ਘਮਾਸਾਨ ਛਿੜਿਆ ਹੋਇਆ। ਪਿਛਲੇ ਦਿਨੀ ਅਕਾਲੀ ਆਗੂ ਚਰਨਜੀਤ ਬਰਾੜ ਨੇ ਇੱਕ ਚਿੱਠੀ ਜਾਰੀ ਕੀਤੀ ਸੀ। ਇਸ ਦੇ ਵਿੱਚ ਉਹਨਾਂ ਪੰਜ ਪ੍ਰਧਾਨ ਬਣਾਉਣ ਦੀ ਗੱਲ ਕੀਤੀ ਸੀ ਔਰ ਉਸ ਤੋਂ ਬਾਅਦ ਕੋਰ ਕਮੇਟੀ ਦੀ ਮੀਟਿੰਗ ਹੋਈ, ਜਿਸ ਮਗਰੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ। ਇਸ ਦੇ ਵਿੱਚ ਸੁਖਬੀਰ ਬਾਦਲ ਦੀ ਪ੍ਰਧਾਨਗੀ 'ਚ ਭਰੋਸੇ ਦੀ ਗੱਲ ਕਹੀ ਗਈ। ਹਾਲਾਂਕਿ ਹੁਣ ਭਰੋਸੇ ਦੀ ਮਤੇ ਤੇ ਵੀ ਨਵਾਂ ਵਿਵਾਦ ਸ਼ੁਰੂ ਹੋਇਆ ਹੈ। akali dal ਦੇ ਸੀਨੀਅਰ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਨੇ ਇਸ ਤੇ ਸਵਾਲ ਚੁੱਕੇ ਨੇ। news18 ਤੇ ਪ੍ਰੇਮ ਸਿੰਘ ਚੰਦੂਮਾਜਰਾ ਦਾ ਬਿਆਨ ਆਇਆ ਹੈ, ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਕੋਈ ਭਰੋਸਗੀ ਮਤਾ ਪਾਸ ਨਹੀਂ ਹੋਇਆ। ਮੀਟਿੰਗ 'ਚ ਭਰੋਸਗੀ ਬੇਭਰੋਸਗੀ ਤੇ ਕੋਈ ਚਰਚਾ ਹੀ ਨਹੀਂ ਹੋਈ। ਪਤਾ ਨਹੀਂ ਕਿਉਂ ਉਹਨਾਂ ਕਿਹਾ ਕਿ ਪ੍ਰੈਸ ਨੋਟ 'ਚ ਅਜਿਹੀ ਗੱਲ ਲਿਖ ਦਿੱਤੀ ਗਈ। ਅਜਿਹੀਆਂ ਮਨਮਾਨੀਆਂ ਪਾਰਟੀਆਂ ਦੇ ਲਈ ਨੁਕਸਾਨਦੇਹ ਨੇ। ਅਕਾਲੀ ਲੀਡਰ ਖੁਦ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਉਹਨਾਂ ਨੇ ਕਿਹਾ ਪ੍ਰਧਾਨ ਨੂੰ ਮਿਲ ਕੇ ਅਸੀਂ ਮੁੱਦਾ ਚੁੱਕਾਂਗੇ। ਦਰਅਸਲ akali dal ਦੀ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਪਾਰਟੀ ਦੇ ਵੱਲੋਂ ਜੋ ਪ੍ਰੈਸ ਨੋਟ ਜਾਰੀ ਹੋਇਆ ਸੀ, ਉਸ ਦੇ ਵਿੱਚ ਲਿਖਿਆ ਗਿਆ ਸੀ ਕਿ ਸਾਰੇ ਲੀਡਰਾਂ ਨੇ ਸੁਖਬੀਰ ਬਾਦਲ ਦੀ ਅਗਵਾਈ ਦੀ ਪ੍ਰਸ਼ੰਸਾ ਕੀਤੀ ਹੈ, ਉਹਨਾਂ ਦੀ ਅਗਵਾਈ 'ਚ ਭਰੋਸਾ ਜਤਾਇਆ ਹੈ, ਜਿਸ ਤੋਂ ਬਾਅਦ ਹੁਣ ਸੁਖਜਿੰਦਰ ਰੰਧਾਵਾ ਦਾ ਇਹ ਬਿਆਨ ਆਪਣੇ ਆਪ ਦੇ ਵਿੱਚ ਅਹਿਮ ਹੈ।
ਤਰ੍ਹਾਂ ਦਾ ਪਾਰਟੀ ਨੂੰ ਦਾਅ ਤੇ ਲਾਉਣਾ, ਆਫੀਸ਼ੀਅਲ ਪ੍ਰੈਸ ਨੋਟ ਜਿਹੜਾ ਹੈ ਉਹ ਪਾਰਟੀ ਦਾ ਇੱਕ ਡਾਕੂਮੈਂਟ ਹੁੰਦਾ, ਉਹਨੂੰ ਮਤਲਬ ਓਪਨ ਜਦੋਂ ਤੈਅ ਹੋ ਗਿਆ ਵੀ ਇਹਦੀ ਚਰਚਾ ਨਹੀਂ ਕਰਨੀ ਤੇ ਫੇਰ ਕਰ ਦੇਣਾ, ਇਹਦਾ ਮਤਲਬ ਸਾਰੀ ਪਾਰਟੀ ਨੂੰ ਦਾਅ ਤੇ ਲਾਉਣ ਵਾਲੀ ਗੱਲ ਆ। ਮੈਂ ਇਕੱਲਾ ਹੀ ਨਹੀਂ, ਸਾਰੀ ਇੱਕ ਅੱਧੇ ਬੰਦੇ ਤੋਂ ਬਿਨਾਂ ਮੇਰਾ ਖਿਆਲ ਸਾਰੇ ਬੰਦੇ ਹੀ ਇਸ ਮੱਤ ਦੇ ਸੀ। ਮਤਲਬ ਈਵਨ ਮੈਂ ਤੁਹਾਨੂੰ ਦੱਸਦਾ, ਇਕਬਾਲ ਸਿੰਘ ਝੁੰਦੇ ਨੇ ਵੀ ਕਿਹਾ, ਭੁੰਦੜ ਸਾਹਿਬ ਨੇ ਕਿਹਾ, ਸੁਖਬੀਰ ਸਿੰਘ ਬਾਦਲ ਉਹਨਾਂ ਤੇ ਕਿਹੀ ਕਿਹਾ, ਚਲੋ ਮੈਂ ਤਾਂ ਕਹਿਣਾ ਹੀ ਸੀ, ਤੇ ਬਰਾੜ ਸਾਹਿਬ ਨੇ ਕਿਹਾ, ਬੀਬੀ ਜਗੀਰ ਕੌਰ ਉਹਨਾਂ ਨੇ ਕਿਹਾ, ਦਲਜੀਤ ਚੀਮੇ ਨੇ ਕਿਹਾ, ਸੁਰਜੀਤ ਰੱਖੜੇ ਨੇ ਕਿਹਾ, ਬਲਦੇਵ ਮਾਨ ਨੇ ਕਿਹਾ, ਤਕਰੀਬਨ ਹਰ ਬੰਦੇ ਨੇ ਕਿਹਾ ਵੀ ਇਹ ਮਤੇ ਦੀ ਲੋੜ ਨਹੀਂ ਹੈ। ਮਤਲਬ ਉਹ ਤੋਂ ਬਾਵਜੂਦ ਮਤਲਬ ਮਤਾ ਜਦੋਂ ਅਖਬਾਰਾਂ ਵਿੱਚ ਪੜ੍ਹਿਆ ਤਾਂ ਕੁਦਰਤੀ ਤੌਰ ਤੇ ਨਾ ਫਿਰ ਇੱਕ ਕਿਸਮ ਦਾ ਧੋਖਾ ਲੱਗਿਆ, ਮਤਲਬ ਜਿਹੜਾ ਨਹੀਂ ਚਾਹੀਦਾ। ਪਾਰਟੀ ਪ੍ਰਧਾਨ ਨੂੰ ਕਹਾਂਗੇ ਮਤਲਬ ਅੱਗੇ ਵਾਸਤੇ ਇਸ ਕਿਸਮ ਦੀਆਂ ਮਨਮਰਜ਼ੀਆਂ ਜਿਹੜੀਆਂ ਨੇ ਉਹ ਪਾਰਟੀ ਦੇ ਵਿੱਚ ਨੁਕਸਾਨਦਾਇਕ ਨੇ।
ਅੱਗੇ ਵਧਦੇ ਹਾਂ ਤਾਂ ਆਮ ਲੋਕਾਂ ਦੇ ਨਾਲ ਜੁੜੇ ਮਸਲੇ ਦਾ ਜ਼ਿਕਰ ਕਰਾਂਗੇ। ਤਾਂ ਅੱਜ ਲਾਡੋਵਾਲ ਟੋਲ ਪਲਾਜ਼ਾ ਨੂੰ ਫ੍ਰੀ ਕਰਾਉਣਗੀਆਂ ਕਿਸਾਨ ਜਥੇਬੰਦੀਆਂ। ਸਵੇਰੇ ਦਸ ਵਜੇ ਦੱਸ ਦਈਏ ਕਿ ਟੋਲ ਪਲਾਜ਼ਾ ਨੂੰ ਫ੍ਰੀ ਕਰਾਉਣ ਦਾ ਸਮਾਂ ਰੱਖਿਆ ਗਿਆ ਸੀ, ਤਾਂ ਥੋੜੀ ਦੇਰ ਦੇ ਵਿੱਚ ਦੱਸ ਦਈਏ ਕਿ ਟੋਲ ਫ੍ਰੀ ਕਰਾਇਆ ਜਾਏਗਾ। ਵਧੇ ਹੋਏ ਟੋਲ ਟੈਕਸ ਦੇ ਖਿਲਾਫ ਪ੍ਰਦਰਸ਼ਨ ਕਰਨਾ ਹੈ ਕਿਸਾਨਾਂ ਨੇ ਔਰ ਕਿਸਾਨਾਂ ਨੇ ਪੁਰਾਣੀਆਂ ਦਰਾਂ ਲਾਗੂ ਕਰਨ ਦੀ ਮੰਗ ਕੀਤੀ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਇਹ ਅਲਟੀਮੇਟਮ ਅਸੀਂ ਦੇ ਰਹੇ ਹਾਂ ਸ਼ਨੀਵਾਰ ਤੱਕ ਦਾ, ਨਹੀਂ ਤਾਂ ਫਿਰ ਐਤਵਾਰ ਨੂੰ ਯਾਨੀ ਕਿ ਅੱਜ ਅਸੀਂ ਟੋਲ ਫ੍ਰੀ ਕਰਾਵਾਂਗੇ। ਤਾਂ ਜਿਸ ਦੇ ਮੁਤਾਬਿਕ ਐਲਾਨ ਦੇ ਮੁਤਾਬਿਕ ਉਹਨਾਂ ਨੇ ਦਸ ਵਜੇ ਦਾ ਸਮਾਂ ਰੱਖਿਆ ਗਿਆ ਸੀ। ਔਰ ਸਿੱਧਾ ਰੁਖ ਕਰਾਂਗੇ, ਰੋਹਿਤ ਗੌੜ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ। ਰੋਹਿਤ ਲਾਡੋਵਾਲ ਟੋਲ ਪਲਾਜ਼ਾ ਤੇ ਮੌਜੂਦ ਨੇ, ਉਹਨਾਂ ਦੇ ਵੱਲ ਅਸੀਂ ਰੁਖ।